ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਨਿਊਜ਼ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਆਪਣੇ ਨਾਲ ਬਾਈ ਜੀ ਨੇ ਉਰੇ, ਅਮਰੀਕ ਬਾਈ ਜੀ। ਇਹਨਾਂ ਵੀ YouTube ਤੇ ਚੈਨਲ ਆ, ਖੈਰ ਤੁਸੀਂ ਬਾਈ ਨੂੰ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਬਾਈ ਜੀ ਵੀ ਆਪਣੇ ਉਰੇ ਟਰੈਕਟਰ ਲੈ ਕੇ ਆਏ ਨੇ, ਆਪਾਂ ਨੂੰ ਬਾਈ ਜੀ ਨੂੰ ਜ਼ਿਆਦਾ ਜਾਣਕਾਰੀ ਦੇਣਗੇ।
ਜੀ ਜੀ।
ਬਾਈ, ਹੈ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਭਰਾ?
ਹਾਂਜੀ ਹਾਂਜੀ, ਵਧੀਆ ਨੇ, ਵਧੀਆ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਪਾਂ ਵੀ ਨਵਾਂ ਨਵਾਂ ਜਿਹਾ ਕੰਮ ਚਲਾਇਆ ਬਾਈ ਸੇਲ ਪਰਚੇਜ਼ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਟਰਾਲੀਆਂ, ਇੱਕ ਗਿਆਰਾਂ ਸਾਢੇ ਛੇ ਤੇ ਇੱਕ ਗਿਆਰਾਂ ਛੇ ਦੇ ਵਿੱਚ ਹੈ, ਤੇ ਬਾਕੀ ਚਾਰ ਟਰੈਕਟਰ ਨੇ, ਦੋ ਸੱਤ ਸੌ ਪੈਂਤੀ, ਇੱਕ ਅੱਠ ਸੌ ਪਚਵੰਜਾ ਤੇ ਇੱਕ ਐਸਰ। ਆਜੋ ਰੇਟਾਂ ਤੋਂ ਜਾਣੂ ਕਰਵਾਉਣੇ ਆ ਤੁਹਾਨੂੰ। ਰੇਟ ਮੌਕੇ ਤੇ ਹੋ ਜੂ ਬਾਈ, ਇੱਕ ਵਾਰ ਡਿਮਾਂਡ ਆ ਹਨਾ ਜਿਹੜੀ ਰੱਖੀ ਹੈ, ਰੇਟ ਜਿਹੜਾ ਫੋਨ ਤੇ ਹੋ ਜੂਗਾ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਚੁਰਾਨਵੇਂ ਵਾਲਾ ਟਰੈਕਟਰ ਸੱਤ ਸੌ ਪੈਂਤੀ ਹੈ, ਇਹਦੀ ਆਪਾਂ ਕੀਮਤ ਰੱਖੀ ਹੈਗੀ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ।
ਠੀਕ ਹੈ ਜੀ। ਬਿਆਲੀ ਹਜ਼ਾਰ ਰੁਪਇਆ, ਠੀਕ ਹੈ।
ਹਾਂ, ਪੰਜਾਬ ਨੰਬਰ ਦਾ ਟਰੈਕਟਰ ਹੈ। ਬਾਕੀ ਟਾਇਰ ਜੇਕੇ ਦੇ ਆ ਗਏ ਹਨਾ, ਐ ਪਏ ਆ ਪਝੱਤਰ ਪੈਸੇ ਘੱਟੋ ਘੱਟ ਟਾਇਰ ਹੈਗੇ ਆ ਹਨਾ, ਚਾਰੇ ਟਾਇਰ।
ਹਾਂਜੀ ਹਾਂਜੀ। ਬਾਕੀ ਟਾਇਰ ਵੀ ਹਾਂਜੀ ਵਧੀਆ ਕੰਡੀਸ਼ਨ ਦੇ ਵਿੱਚ ਹੈਗੇ ਨੇ ਜੀ।
ਹਾਂ, ਬਾਕੀ ਇੰਜਨ ਗੇਅਰ ਦੀ ਫੁੱਲ ਤਸੱਲੀ ਹੈ। ਤੇ ਬਾਕੀ ਜਿਹੜੀ ਵੱਡੀ ਗੱਲ ਹੈਗੀ, ਆਪਾਂ ਇੱਥੇ ਮੰਡੀ ਵੀ ਲਾਉਣੇ ਆ ਬਾਈ, ਤਰਕਸ਼ੀਲ ਚੌਂਕ ਦੇ ਵਿੱਚ ਮੰਡੀ ਲਾਉਣੀ ਹੈ, ਤੇ ਇੱਥੇ ਵੀ ਆ ਕੇ ਆਪਣੇ ਤੋਂ ਖਰੀਦ ਸਕਦੇ ਹੋ। ਬਾਕੀ ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਆਪਣੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਦੀ ਤਾਂ ਹੈਗੀ ਹੈਗੀ ਹੈ, ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੈ ਬਿਲਕੁਲ।
ਇਹ ਕਾਫੀ ਟਾਇਰ ਵੀ ਹੈ ਨਾ। ਹਾਂਜੀ।
ਹਾਂ, ਤੇ ਹੋਰ ਟਰੈਕਟਰ ਵੀ ਦਿਖਾਉਣਾ ਤੁਹਾਨੂੰ, ਇੱਧਰ ਖੜਾ ਅੱਠ ਸੌ ਪਚਵੰਜਾ। ਜੇ ਕਿਸੇ ਭਰਾ ਨੇ ਇਕੱਲਾ ਵੇਚਣਾ ਹੀ ਹੈ ਸਾਧਨ, ਆਪਣੇ ਤੋਂ ਖਰੀਦਣਾ ਨਹੀਂ ਹੈਗਾ, ਤਾਂ ਆਪਣੇ ਨੰਬਰ ਤੇ ਫੋਟੋ ਹੀ ਭੇਜ ਸਕਦਾ ਬਾਈ, ਆਪਾਂ ਹਾਂ ਆਪਾਂ ਖਰੀਦ ਵੀ ਲਵਾਂਗੇ, ਠੀਕ ਹੈ।
ਜੇ ਆਪਾਂ ਕੱਲਾ ਖਰੀਦ ਵੀ ਲੈਂਦੇ ਹੋ ਜੀ। ਠੀਕ ਹੈ, ਠੀਕ ਹੈ ਜੀ।
ਜਿਵੇਂ ਆਹ ਅੱਠ ਸੌ ਪਚਵੰਜਾ ਟਰੈਕਟਰ ਆ ਵੀਰੇ, ਇਹ ਦੋ ਹਜ਼ਾਰ ਤਿੰਨ ਮਾਡਲ ਹੈਗਾ।
ਤਿੰਨ ਮਾਡਲ ਜੀ।
ਇਹਦੀ ਸੋਹ ਹੈਗੀ ਹੈ, ਪੂਰੀ ਸਾਫ਼ ਸੋਹ ਪਈ ਹੈ। ਥੋੜਾ ਜਿਹਾ ਟਾਈਮ ਨਹੀਂ ਲੱਗਿਆ ਆਪਾਂ ਨੂੰ ਮਤਲਬ ਕਸਣ ਦਾ।
ਠੀਕ ਹੈ ਜੀ। ਉਹ ਤੂੜੀ ਵਾਲੇ ਕਰਕੇ ਤਾਂ ਵੀ ਹੋ ਸਕਦਾ।
ਤੇ ਸੋ ਹਾਂ ਹਾਂ ਕੰਮ ਤੇ ਲੱਗਿਆ ਵੀ ਟਰੈਕਟਰ, ਤੇ ਆਪਾਂ ਟਰੈਕਟਰ ਹੁਣੇ ਖਰੀਦਿਆ ਹੈਗਾ।
ਠੀਕ ਹੈ, ਠੀਕ ਹੈ।
ਇੰਜਨ ਗੇਅਰ ਦਾ ਫੁੱਲ ਤਸੱਲੀ ਆ ਵੀ ਹਾਲ ਪਾ ਕੇ ਇਹਦੇ ਪਿੱਛੇ ਗਿਆਰਾਂ ਤੁਸੀਂ ਹਨਾ ਆਪਦੀ ਤਸੱਲੀ ਕਰਕੇ ਪੂਰੀ ਲਿਜਾ ਸਕਦੇ ਹੋ ਬਿਲਕੁਲ ਬਾਈ।
ਠੀਕ ਹੈ। ਮਤਲਬ ਵੀ ਜੋ ਮਰਜ਼ੀ ਪਾ ਲਓ ਚਾਹੇ। ਹਾਂਜੀ
ਟਾਇਰ ਇਹਦੇ ਆ ਗਏ ਐਮ ਆਰ ਐਫ ਦੇ, ਠੀਕ ਹੈ, ਅੱਧੇ ਤੋਂ ਵੱਧ ਪਚਵੰਜਾ ਪੈਸੇ ਟਾਇਰ ਪਏ ਨੇ ਇਹਦੇ।
ਹਾਂਜੀ, ਸੱਠ ਸੱਠ ਪਰਸੈਂਟ ਦੇ ਲਗਭਗ ਹੈਗੇ ਨੇ ਜੀ।
ਹਾਂ, ਤੇ ਬਾਕੀ ਛਾਤਰੀ ਵਗੈਰਾ ਹਨਾ, ਜਿਵੇਂ ਅਸੈਸਰੀ ਹੁੰਦੀ ਆ ਨਾਲ, ਜਿਵੇਂ ਆਪਾਂ ਡੰਡਾ ਟਰਾਵਲ ਦੀ ਗੱਲ ਕਰੀਏ, ਜਿਵੇਂ ਇਹਦੇ ਵਿੱਚ ਹੋਊਗੀ ਹਨਾ, ਤੁਹਾਨੂੰ ਸਾਰਾ ਕੁਝ ਮਿਲ ਜੂਗਾ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੇ ਡਿਮਾਂਡ ਕਿੰਨੀ?
ਇਹ ਵੀ ਇਹ ਵੀ ਨੰਬਰ ਪੰਜਾਬ ਦਾ ਟਰੈਕਟਰ।
ਠੀਕ ਹੈ। ਡਿਮਾਂਡ ਕਿੰਨੀ ਕਰਦੇ ਵੀਰ ਜੀ ਆਪਾਂ ਇਹਦੀ?
ਡਿਮਾਂਡ ਦੀ ਗੱਲ ਕਰੀਏ ਟਰੈਕਟਰ ਦੀ ਦੋ ਲੱਖ ਦੇ ਇਕਾਹਠ ਹਜ਼ਾਰ ਰੁਪਏ ਹੈ। ਬਾਕੀ ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਉਹਦਾ ਮਾਨ ਫੁੱਲ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਪੂਰਾ ਡਿਸਕਾਊਂਟ ਕਰ ਦਾਂਗੇ, ਜਿਵੇਂ ਕਹਿ ਦੇਣਗੇ ਉਵੇਂ ਹੀ ਲੈ ਜਾਣ ਟਰੈਕਟਰ।
ਠੀਕ ਹੈ, ਠੀਕ ਹੈ।
ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਆਪਣੀ ਹੈ।
ਵੀ ਚਾਹੇ ਮੰਨ ਲਓ ਵੀ ਜਿੰਨਾ ਮਰਜ਼ੀ ਜੋ ਕੇ ਲੈ ਜਾਓ ਜੀ।
ਮੈਂ ਕਿਹਾ ਯਾਰ ਕੋਈ ਗੱਲ ਹੀ ਨਹੀਂ ਹੈਗੀ, ਪੂਰਾ ਦੁਪਹਿਰੇ ਹਾਲ ਪਾ ਕੇ ਲੈ ਜਾਓ, ਕੋਈ ਚੱਕਰ ਨਹੀਂ।
ਠੀਕ।
ਦੋ ਲੱਖ ਅਠਾਹਠ ਹਜ਼ਾਰ ਕੀਮਤ ਹੈ ਇਹਦੀ, ਦੋ ਹਜ਼ਾਰ ਤਿੰਨ ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈਗਾ।
ਆਹ ਰੇਟ ਕਿਹੜਾ ਜੀ ਆਪਣੇ ਕੋਲ ਜੀ?
ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾ ਦੇਣਾ ਮੈਂ, ਐਸਾ ਟਰੈਕਟਰ ਆਪਣੇ ਕੋਲੇ ਉਹ ਸਾਹਮਣੇ ਖੜਾ ਹੈਗਾ, ਇਹਦੇ ਮਾਰਦੇ ਕੈਮਰਾ।
ਠੀਕ ਹੈ ਜੀ।
ਇਹ ਹੈਗਾ ਨੱਬੇ ਮਾਡਲ, ਨੱਬੇ ਮਾਡਲ।
ਤੁਸੀਂ ਦਿਖਾ ਮਾੜਾ ਜਿਹਾ ਖੋਲ੍ਹ ਕੇ। ਇਹ ਉੱਨੀ ਸੌ ਨੱਬੇ ਮਾਡਲ ਹੈ ਇਹ।
ਹਾਂ, ਇਹ ਵੀ ਟਰੈਕਟਰ ਪੰਜਾਬ ਨੰਬਰ ਦਾ।
ਬਾਕੀ ਨੱਬੇ ਮਾਡਲ ਬਾਡੀ ਬੂਡੀ ਪੱਖੋਂ ਰੇਟ ਵਧੀਆ ਹੈ ਨਾ ਜੀ।
ਹਾਂ, ਸੁੱਕਾ ਪਿਆ ਗਾ, ਵਧੀਆ ਸਾਫ਼ ਕੰਡੀਸ਼ਨ ਦਾ ਹੈਗਾ।
ਹਾਂ, ਹਾਂਜੀ ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਇਹਦੇ ਜੇਕੇ ਦੇ ਆ ਗਏ।
ਪੱਕੇ ਟਾਇਰ ਤੁਸੀਂ ਦੇਖ ਸਕਦੇ ਜੇ ਕਹਿੰਦੇ ਤੇ ਇਹ ਟਾਇਰ ਤਾਂ ਮੈਨੂੰ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ ਜੀ, ਹਾਲਾਂਕਿ ਮੁੱਢਲੇ ਟਾਇਰ ਥੋੜ੍ਹੇ ਡਾਊਨ ਨੇ।
ਹਾਂ, ਪੱਕੇ ਟਾਇਰ ਆ ਗਈ ਬਾਈ। ਹਾਂ, ਮੂਹਰਲੇ ਡਾਊਨ ਨੇ। ਬਾਕੀ ਜੇ ਕਿਸੇ ਨੇ ਮੰਨ ਵੀ ਯਾਰ ਕੱਖ ਢੋਣ ਨੂੰ ਵਗੈਰਾ ਨੂੰ ਹਨਾ ਕੰਮ ਲੈਣਾਗਾ ਤੇ ਛੋਟੇ ਕੰਮਾਂ ਨੂੰ, ਹਾਂ ਵਧੀਆ ਟਰੈਕਟਰ ਹੈਗਾ, ਵਧੀਆ ਕੰਡੀਸ਼ਨ ਦੇ ਵਿੱਚ ਹੈ।
ਹਾਂਜੀ, ਤੁਹਾਡੇ ਕੰਮਾਂ ਨੂੰ ਵਧੀਆ ਕੰਮ ਸਾਰ ਲੂਗਾ ਜੀ। ਠੀਕ
ਇਹਦੀ ਡਿਮਾਂਡ ਆਪਾਂ ਬਾਨਵੇਂ ਹਜ਼ਾਰ ਰੁਪਏ ਰੱਖੀ ਹੈ। ਬਾਕੀ ਰੇਟ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਫੁੱਲ ਮਾਨਤਾਨ ਹੋ ਜਾਊਗਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ,
ਪਹਿਲਾਂ ਸਕਰੀਨਸ਼ਾਟ ਦਿਖਾਉਣਾਗਾ, ਜਿੰਨਾ ਕਹੋਗੇ ਆਪਾਂ ਉਨਾ ਹੀ ਡਿਸਕਾਊਂਟ ਦੇ ਦਾਂਗੇ ਇਹਦੇ ਵਿੱਚ, ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਮੈਂ ਸੱਤ ਸੌ ਪੈਂਤੀ, ਇਹ ਵੀ ਆਪਾਂ ਨੂੰ ਬਹੁਤ ਘੱਟ ਰੇਟ ਦੇ ਵਿੱਚ ਮਿਲ ਜੂਗਾ।
ਤੇ ਇਹ ਕਿੰਨਾ ਮਾਡਲ ਹੈ ਜੀ?
ਇਹ ਮਾਡਲ ਪਚਾਨਵੇਂ ਹੈ ਤੇ ਬਾਡੀ ਲਾਈਨ ਦਾ ਦੇਖੋ ਕਿੰਨਾ ਸਾਫ਼ ਆ ਟਰੈਕਟਰ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਬਿਲਕੁਲ ਬਿਲਕੁਲ ਓਰੀਜਨਲ ਆ ਬਈ ਸਾਰਾ।
ਪਚਾਨਵੇਂ ਮਾਡਲ ਜੀ। ਇਹ ਮਤਲਬ ਪੇੜ ਪੂੜ ਜਿਵੇਂ ਰੀਜਨਲ ਜੀ ਨਾਲ ਦਾ ਜੀ? ਠੀਕ ਹੈ, ਠੀਕ ਹੈ ਜੀ,
ਤੇ ਇਹਦੇ ਜਿਵੇਂ ਆਪਾਂ ਮਗਰਾਟਾਂ ਦੀ ਗੱਲ ਕਰੀਏ ਨਾ, ਮਗਰਾਟ, ਬੈਂਪਰ, ਲਾਈਟਾਂ, ਡਿੱਕ ਚੱਲਦਾ ਹੈਗਾ, ਠੀਕ ਹੈ।
ਠੀਕ ਹੈ ਜੀ।
ਤੇ ਪਚਾਨਵੇਂ ਮਾਡਲ ਦੀ ਡਿਮਾਂਡ ਜਿਹੜੀ ਇੱਕ ਲੱਖ ਤੇ ਬਾਈ ਹਜ਼ਾਰ।
ਇੱਕ ਲੱਖ ਬਾਈ ਹਜ਼ਾਰ ਰੁਪਏ ਡਿਮਾਂਡ।
ਹਾਂ ਠੀਕ ਹੈ ਬਾਈ। ਇਹਦੀ ਵੀ ਫੁੱਲ ਤਸੱਲੀ ਇੰਜਨ ਗੇਅਰ ਦੀ, ਜੇ ਕਹੇ ਮੈਂ ਤੁਹਾਨੂੰ ਸਟਾਰਟ ਵੀ ਕਰ ਦੇਣਾ, ਠੋਕਰੇ ਦੀ ਅੱਠ ਸੌ ਪਚਵੰਜਾ ਵਰਗੀ ਹੈ। ਟਰੈਕਟਰ ਚੰਗਾ ਬਹੁਤ ਹੈਗਾ, ਮੈਂ ਤੁਹਾਨੂੰ ਇੱਕ ਵਾਰ ਟਰੈਕਟਰ ਸਟਾਰਟ ਵੀ ਕਰਕੇ ਦਿਖਾਉਣਾ ਇਹ।
ਵੀਡੀਓ ਨੂੰ ਸਟਾਰਟ ਕਰਕੇ ਦਿਖਾਉਣਾ। ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਆਵਾਜ਼ ਘਣ ਲੱਗੀ ਪਈ ਹੈ, ਐਨ ਪੂਰਾ ਬੜਕ ਖੜਕਦੀ ਹੈ ਆਵਾਜ਼।
ਬਿਲਕੁਲ ਬਿਲਕੁਲ ਬਿਲਕੁਲ।
ਤੇ
ਤੇ ਹੋਰ ਵੀ ਤੈਨੂੰ ਆਪਾਂ ਦਿਖਾਉਣੇ ਆ ਬਈ, ਇੱਕ ਆਪਣੀ ਉਧਰ ਥੋੜਾ ਕੈਮਰਾ ਮਾਰਦੇ, ਵਿਚਾਲੇ ਇਹਦੀ ਟਰਾਲੀ ਖੜੀ ਆ, ਉਹ ਰਹਿ ਗਈ ਮਿਲਦਾ ਆਪਾਂ ਦਿਖਾਉਣ ਕਰਨੀ ਉਹ।
ਹਾਂਜੀ, ਇਹ ਟਰਾਲੀ ਮਤਲਬ ਠੀਕ ਹੈ, ਠੀਕ ਹੈ ਜੀ।
ਇਹ ਜਾਲ ਸਮੇਤ ਹੈਗੀ, ਲਿਫਟ ਵਾਲੀ ਟਰਾਲੀ ਹੈ, ਗਿਆਰਾਂ ਛੇ ਦੇ ਵਿੱਚ ਹੈ, ਡਾਲਾ ਲੱਗਦਾ ਬਈ, ਸਾਰਾ ਕੁਝ ਹੈਗਾ ਕੰਪਲੀਟ, ਕੋਈ ਐ ਨਹੀਂ ਹੈਗਾ ਟੁੱਟ ਭੱਜ ਆ, ਵਿੱਚੋਂ ਸਾਫ਼ ਹੈਗੀ, ਵਿੱਚੋਂ ਵੀ ਦਿਖਾ ਦੀ।
ਮੈਨੂੰ ਇਹਦਾ ਵੀ ਡਾਲਾ ਵੀ ਦੋ ਫਾੜ ਮਿਲਾ ਵਿਚਾਲੋਂ ਸਾਰਾ ਖੁੱਲ੍ਹਾ ਹੈ ਨਾ ਜੀ?
ਦੋ ਫਾੜ ਆ, ਹਾਂ ਦੋ ਫਾੜ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਚੈਨਲਾਂ ਦੇ ਉੱਪਰ ਚੈਨਲ ਵਾਲੀ ਆ ਗਈ, ਠੀਕ ਹੈ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਤੇ ਪੈਂਤੀ ਹਜ਼ਾਰ ਕੰਪਲੀਟ, ਵਿੱਚ ਹੀ ਜਾਲ।
ਠੀਕ ਹੈ ਜੀ। ਵਿੱਚੇ ਸਾਰੇ ਟਰਾਲੀ।
ਹਾਂ, ਜੇ ਕਿਸੇ ਭਰਾ ਨੇ ਜਾਲ ਨਹੀਂ ਲੈਣਾ ਤਾਂ ਵੀ ਲੈ ਸਕਦੇ ਹੋ, ਮਤਲਬ ਇਕੱਲੀ ਟਰਾਲੀ ਲੈਣੀ ਹੈਗੀ ਕਿਸੇ ਨੇ,
ਠੀਕ ਹੈ, ਠੀਕ ਹੈ ਜੀ। ਤੇ ਫਿਰ ਕਿੰਨਾ ਕੁ ਮਤਲਬ ਰੇਟ ਦਾ ਫਰਕ ਪੈ ਜੂਗਾ ਜੀ?
ਰੇਟ ਹੋ ਜਾਊਗਾ ਫੁੱਲ ਹੀ ਮਾਨਤਾਨ, ਘੱਟੋ ਘੱਟ ਆਪਾਂ ਦਸ ਹਜ਼ਾਰ ਲੈਸ ਕਰ ਦਾਂਗੇ ਤੁਹਾਡੀ ਵੀਡੀਓ ਤੇ।
ਠੀਕ ਹੈ ਜੀ, ਜਾਲ ਮਤਲਬ ਨਹੀਂ ਲੱਗਦਾ।
ਹਾਂ ਠੀਕ ਹੈ, ਦਸ ਹਜ਼ਾਰ ਲੈਸ ਹੋ ਜੂ ਜੇ ਐਂ ਲੈਣੀ ਹੈਗੀ, ਦਸ ਹਜ਼ਾਰ ਰੁਪਏ ਲੈਸ ਹੋ ਜਾਊਗਾ ਜੀ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਜਿਹੜੀ ਆਹ ਟਰਾਲੀ ਹੈਗੀ ਆਪਣੀ ਵਾਲੀ?
ਇੱਕ ਟਰਾਲੀ ਆਪਣੀ ਉਹ ਖੜੀ ਹੈ ਨਵੇਂ ਮਾਡਲ ਦੇ ਵਿੱਚ, ਉਹ ਵੀ ਦਿਖਾਉਣਾ ਮੈਂ ਤੁਹਾਨੂੰ।
ਠੀਕ ਹੈ ਜੀ, ਉੱਧਰ ਆਈ। ਠੀਕ।
ਇਹ ਨਵੇਂ ਮਾਡਲ ਦੇ ਵਿੱਚ ਆ ਬਈ, ਇਹ ਅੱਠ ਇੰਚ ਅੱਠ ਇੰਚੀ ਚੈਨਰ ਆ ਗਏ, ਲਿਫਟ ਵਾਲੀ ਹੈ, ਲਿਫਟ ਪੰਪ ਦੀ ਜਿਹੜੀ ਸਾਲ ਦੀ ਗਾਰੰਟੀ ਹੈ। ਇਹਦੇ ਟਾਇਰ ਡਬਲ ਟਾਇਰ ਦੇ ਵਿੱਚ ਆ ਗਏ, ਠੀਕ ਹੈ।
ਹਾਂਜੀ ਹਾਂਜੀ,
ਟਾਇਰ ਹੁੰਦੇ ਜਿਹੜੇ ਇਹ ਥੋੜੇ ਮੋਟੇ ਕੱਟ ਵਾਲੇ ਹੁੰਦੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਬੇਦਾਗ ਨੇ, ਤੇ ਆਪਾਂ ਕਹਿ ਕੇ ਦਿੰਦੇ ਆ ਗਾਹਕ ਨੂੰ ਸਾਰਾ ਵੀ ਇਹਦੇ ਵਿੱਚ ਥੋੜਾ ਮੋਟਾ ਕੱਟ ਹੁੰਦਾ ਹੈਗਾ, ਠੀਕ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ
ਬਾਕੀ ਜਾਲ ਸਮੇਤ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਇਹਦੇ ਬੱਤੇ ਬੂਤੇ ਨੇ, ਜਿਹੜੇ ਆਮ ਟਰਾਲੀਆਂ ਬਣਦੀਆਂ ਨੇਗੀਆਂ, ਉਹਨਾਂ ਨਾਲ ਇਹਦੇ ਵਿੱਚ ਫਰਕ ਹੈ।
ਹਾਂਜੀ।
ਇੱਕ ਵਾਰ ਦਿਖਾ ਦੇ ਹਨਾ, ਜਿਹੜੇ ਭਰਾ ਖਰੀਦਦੇ ਨੇਗੇ ਉਹ ਇਹ ਚੀਜ਼ ਨੂੰ ਵੀਡੀਓ ਤੋਂ ਹੀ ਦੇਖ ਲੈਣਗੇ ਵੀ ਇਹਦੇ ਵਿੱਚ ਆਹ ਗੱਲਬਾਤ ਹੈਗੀ।
ਆਹ ਵੀ ਚੰਗੀ ਤਰ੍ਹਾਂ ਦਿਖਾ ਤੁਹਾਨੂੰ।
ਇੱਕ ਵਾਰ ਥੋੜਾ ਜਿਹਾ ਪਿੱਛੋਂ ਦਿਖਾ ਦੇ ਹਨਾ, ਇਹ ਵੀਡੀਓ 'ਤੇ ਪਤਾ ਲੱਗ ਜਾਂਦਾ ਵੀ ਆਹ ਗੱਲਬਾਤ ਆ ਟਰਾਲੀ ਦੇ ਵਿੱਚ, ਠੀਕ ਹੈ।
ਇਹਦੀ ਡਿਮਾਂਡ ਜਿਹੜੀ ਰੱਖੀ ਆ ਆਪਾਂ ਨੇ, ਉਹ ਰੱਖੀ ਆ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਇਹਦੇ ਨਾਲ ਟਰਾਲੀ ਬ੍ਰਾਂਡ ਨਿਊ ਹੋ ਗਈ ਹੈ ਨਾ ਜੀ?
ਜਮਾ ਨਵੀਂ, ਹਾਂ ਟਰਾਲੀ।
ਠੀਕ ਹੈ।
ਹਾਂ, ਇੱਕ ਇੱਕ ਪੰਤਾਲੀ।
ਇਹਦੀ ਇੱਕ ਪੰਤਾਲੀ ਡਿਮਾਂਡ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਭਰਾਵੋ ਜੇ ਕੋਈ ਖੇਤੀਬਾੜੀ ਦਾ ਕੋਈ ਵੀ ਸੰਦ ਹੋਵੇ ਹਨਾ, ਜੇ ਤੁਸੀਂ ਵੇਚਣਾ ਹੈ ਤਾਂ ਆਪਾਂ ਨੰਬਰ ਦਿੰਨੇ ਆ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ।
ਹਾਂਜੀ
ਇਹਦੇ ਆਪਣੀਆਂ ਪੰਜ ਸੱਤ ਫੋਟੋਆਂ ਪਾ ਕੇ ਭੇਜ ਸਕਦੇ ਹੋ। ਜਿਹਾ ਜਿਹਾ ਰੇਟ ਮੰਗੋਗੇ ਉਹ ਜਿਹਾ ਨਾ ਮੌਕੇ ਤੇ ਹੋ ਜਾਊਗਾ, ਆਪਾਂ ਖਰੀਦ ਲਾਂਗੇ।
ਹਾਂਜੀ
ਜੇ ਕੋਈ ਆਪਣੇ ਤੋਂ ਸੰਦ ਖਰੀਦਣਾ ਹੈ ਤਾਂ ਵੀ ਨੰਬਰ ਤੇ ਸੰਪਰਕ ਕਰ ਲਿਓ। ਤੇ ਪਿੰਡ ਭੈਣੀ ਜੱਸਾ ਆਪਣਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਠੀਕ ਹੈ ਜੀ।
ਤੇ ਹੋਰ ਪਹਿਲਾਂ ਤਾਂ ਤੇਰਾ ਧੰਨਵਾਦ ਆ ਹਨਾ, ਸਾਡੀ ਵੀਡੀਓ ਬਣਾਈ ਬਈ ਯਾਰ।
ਬਾਕੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ, ਤੇ ਹੋਰ ਸੁਣਾਓ?
ਐ ਵਧੀਆ ਵੀਰੇ, ਤੁਸੀਂ ਤੁਹਾਨੇ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਵਧੀਆ ਵਧੀਆ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ। ਤੇ ਬਾਈ ਦੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਹਨਾ। ਤੇ ਬਾਈ ਇਸ ਤਰ੍ਹਾਂ ਦੀਆਂ ਜਿਵੇਂ ਯਾਰ ਹੋਰ ਵੀਡੀਓ ਵੀ ਬਹੁਤ ਲੈ ਕੇ ਆਉਂਦਾ ਹੈਗਾ। ਬਾਕੀ ਘਰਾਂ ਘੁਰਾਂ ਦੇ ਵਿੱਚ ਜਾ ਕੇ ਬਾਈ ਵਧੀਆ ਮਿਹਨਤ ਕਰ ਰਿਹਾ ਹਨਾ, ਸਪੋਰਟ ਕਰਿਓ, ਪੇਜ ਫੋਲੋ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਦੋਸਤੋ, ਧੰਨਵਾਦ ਵੀਰੇ।
ਅੱਜ ਵੀਰੋ ਇਹ ਸੀ ਅਮਰੀਕ ਬਾਈ ਜੀ, ਜਿਹਨਾਂ ਨੇ ਆਪਾਂ ਨੂੰ ਬਾਈ ਦੇ ਇੰਪਲੀਮੈਂਟ ਦੀ ਜਾਣਕਾਰੀ ਦਿੱਤੀ। ਬਾਕੀ ਵੀ ਹੋਵੇ ਤਾਂ ਆਪਣੇ ਚੈਨਲ ਨੂੰ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਕਰ ਲਓ ਪ੍ਰੈਸ। ਆਪਣੀ ਵੀਡੀਓ ਕੋਲ ਅਕਸਰ ਕਮੈਂਟ। ਧੰਨਵਾਦ।